आडम अश्विनी गोटिया lps sssp खन्ना ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਖੰਨਾ ਪੁਲਿਸ ਨੇ ਚਾਈਨਾ ਡੋਰ ਨੂੰ ਨੱਥ ਪਾਉਣ ਦੇ ਲਈ ਵੱਖਰੇ ਵੱਖਰੇ ਉਪਰਾਲੇ ਕੀਤੇ ਗਏ ਨੇ ਜਿਦੇ ਵਿੱਚ ਸਪੈਸ਼ਲ ਬ੍ਰਾਂਚ ਤੇ s h o ਸਿਟੀ 2 ਖਦਰ ਸਿਟੀ 2 ਖੰਨਾ ਤੇ सदर ਖੰਨਾ ਦੀਆਂ ਟੀਮਾਂ ਸਪੈਸ਼ਲ ਟੀਮਾਂ ਦਾ ਗਠਨ ਕੀਤਾ ਗਿਆ ਹੈ ਜਿਨ੍ਹਾਂ ਨੇ ਚਾਈਨਾ ਡੋਰ ਦੇ ਉੱਤੇ ਕ੍ਰੈਕਡਾਊਨ ਕਰਦੇ ਆ ਵੱਖਰੇ ਵੱਖਰੇ ਦੋ ਮੁਕਦਮੇ ਅਸੀਂ ਦਰਜ ਕੀਤੇ ਨੇ ਜਿਸ ਦੇ ਵਿੱਚ ਅਸੀਂ ਐਨਵਾਇਲਡ ਲਾਈਫ এনਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦਾ ਦੇ ਅੰਡਰ ਕੇਸ ਦਰਜ ਕੀਤਾ ਹੈਗਾ ਜੀ ਬੀਐਨਐਸ ਦੇ ਤਹਿਤ ਅਤੇ ਐਨਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦਾ ਵਾਧਾ ਕੀਤਾ ਗਿਆ ਹੈਗਾ ਜੁਰਮ ਦੇ ਤਹਿਤ ਇਹ ਕੇਸਸ ਦਰਜ ਕੀਤੇ ਗਏ ਨੇ ਤਾਂ ਕਿ ਅਸੀਂ ਚਾਈਨਾ ਡੋਰ ਆਉਣ ਵਾਲੇ ਸਮੇਂ ਦੇ ਵਿੱਚ ਬਸੰਤ ਦੇ ਵਿੱਚ ਜਿਵੇਂ ਪਤੰਗਾਂ ਦਾ ਜਿਆਦਾ ਇਥੇ ਖੰਨਾ ਦੇ ਵਿੱਚ ਕੀਤਾ ਜਾਂਦਾ ਹੈ ਤਾਂ ਕਿ ਅਸੀਂ ਇਸ ਨੂੰ ਨੱਥ ਪਾ ਸਕੀਏ ਅਸੀਂ 141 ਗੱਟੂ ਰਿਕਵਰ ਕੀਤੇ ਨੇ ਜੀ ਤੇ ਜਿਹਦੇ ਵਿੱਚ ਮੁਕਦਮਾ ਨੰਬਰ 6 ਆ थाना सदर ਖੰਨਾ ਜੀ ਦੇ ਵਿੱਚ 96 ਗਟੂ ਰਿਕਵਰ ਹੋਏ ਨੇ ਤੇ ਮੁਕਦਮਾ ਨੰਬਰ 7 1612025 ਨੂੰ ਜਿਹੜਾ ਕੇਸ ਥਾਣਾ ਸਿਟੀ 2 ਜਿਹਦੇ ਵਿੱਚ 45 ਗਟੂ ਰਿਕਵਰ ਹੋਏ ਜਿਹੜਾ ਤਾਂ ਹੈਗਾ ਜੀ ਸਦਰ ਦਾ ਸਦਰ ਵਾਲਾ ਚੌਂਕੀ ਕੋਟ ਦੇ ਮੇਨ ਗੇਟ ਦੇ ਸਾਹਮਣੇ ਉਥੇ ਨਾਕੇ ਦੀ ਚੈਕਿੰਗ ਦੇ ਦੌਰਾਨ ਇਹ ਛੋਟਾ ਹਾਥੀ ਸੀ ਜੀ तकरीबन ਸ਼ਾਮ ਨੂੰ 7:40 ਦੀ ਗੱਲ ਹੈਗੀ ਛੋਟਾ ਵਹੀਕਲ ਹਾਥੀ ਜਿਹੜਾ ਸੀ ਲੁਧਿਆਣਾ ਸਾਈਡ ਤੋਂ ਆ ਰਿਹਾ ਸੀ ਉਹ ਰੈਂਡਮ ਵਹੀਕਲ ਦੀ ਚੈਕਿੰਗ ਦੇ ਦੌਰਾਨ ਇਹ ਪਾਇਆ ਗਿਆ ਕਿ ਇਹਨਾਂ ਨੇ ਕੁਝ ਪਲਾਸਟਿਕ ਦੇ ਥੈਲੇ ਚਾਰ ਪਲਾਸਟਿਕ ਥੈਲੇ ਸੀਗੇ ਜੀ ਦੇ ਵਿੱਚ 96 ਗੱਟੂ ਚਾਈਨਾ ਡੋਰ ਸੀਗੇ ਉਹ ਰਿਕਵਰੀ ਹੋਈ ਹੈ ਤੇ ਜਿਹੜਾ ਸਿਟੀ 2 ਦਾ ਏਰੀਆ ਸੀਗਾ ਇਹਦੇ ਵਿੱਚ ਐਸ ਕਾਲਜ ਅਮਲੋੜ ਰੋਡ ਦੇ ਉੱਤੇ ਨਾਕਾਬੰਦੀ ਦੇ ਦੌਰਾਨ ਰਿੰਕੂ ਨਾਮ ਦਾ ਵਿਅਕਤੀ ਰਿੰਕੂ ਪੁੱਤਰ ਜੈਮਲ ਇਹਦੇ ਕੋਲੋਂ ਚਾਈਨਾ ਡੋਰ ਜਿਹੜੀ ਸੀ 45 ਗੱਟੂ ਰਿਕਵਰ ਹੋਏ ਨੇ ਮੈਨੂੰ ਕੋਈ ਸ਼ੌਪਕੀਪਰ ਨੇ ਜਾਂ ਫਿਰ ਕੋਈ ਸਟੂਡੈਂਟ ਜਾਂ ਕੋਈ ਸਪਲਾਈਅਰ ਸੀ ਨੇ ਕੀ ਦੇਖੋ ਜੀ ਖੰਨੇ ਦੇ ਵਿੱਚ ਮੇਨ ਜਿਹੜੀਆਂ ਮੇਨ ਬਾਜ਼ਾਰ ਦੇ ਵਿੱਚ ਨਹੀਂ ਇਹ ਸਿੱਧਾ ਓਪਨਲੀ ਕੰਮ ਹੁੰਦਾ ਇਹ ਲੋਕੀ ਲਿਆ ਕੇ ਰੱਖਦੇ ਨੇ ਤੇ ਲੁਕੇ ਛਿਪੇ ਤਰੀਕੇ ਦੇ ਨਾਲ ਇਹਨਾਂ ਨੂੰ ਵੇਚਿਆ ਜਾਂਦਾ ਹੈ। ਕਿਸ ਤਰ੍ਹਾਂ ਬਾਹਰ ਕਰਨ ਦੀ ਹੈ ਇਹ ਗੱਲ ਜਿਹੜਾ ਦੇਖੋ ਸਾਡੇ ਵੱਲੋਂ ਜੀ ਕਲੀਅਰ ਤੇ ਬਹੁਤ ਹੀ ਸਟ੍ਰਿਕਟ ਡਾਇਰੈਕਸ਼ਨਸ ਹੈਗੀਆਂ ਨੇ ਆਪਣੇ ਲੋਕਲ ਪੁਲਿਸ ਨੂੰ ਐਸਐਸਪੀ ਸਾਹਿਬ ਵੱਲੋਂ ਕਿ ਚਾਈਨਾ ਡੋਰ ਵੇਚਣ ਵਾਲੇ ਨੂੰ ਬਿਲਕੁਲ ਵੀ ਬਖਸ਼ਿਆ ਨਹੀਂ ਜਾਏਗਾ ਕਿਉਂਕਿ ਇਸ ਦਾ ਇਸਤੇਮਾਲ ਦੇਖੋ ਪਤੰਗ ਉਡਾਉਣਾ ਇੱਕ ਸ਼ੌਂਕ ਦੀ ਐਕਟ ਹੁੰਦੀ ਹੈਗੀ ਐ ਸਾਡਾ ਇੱਕ ਤਿਉਹਾਰ ਹੈਗਾ ਜਿਸ ਨੂੰ ਬੱਚੇ ਇੰਜੋਏ ਕਰਦੇ ਨੇ ਪਰ ਇਹ ਕਿਸੇ ਲਈ ਜਾਨਲੇਵਾ ਹੋਵੇ ਤੇ ਕਿਸੇ ਦੀਆਂ ਅੱਖਾਂ ਦੀ ਦ੍ਰਿਸ਼ਟੀ ਚਲੀ ਜਾਵੇ ਕਿਸੇ ਨੂੰ ਪੈਰਾਲਿਸਿਸ ਹੋ ਜਾਵੇ ਫਾਰ ਲਾਈਫ ਇਹ ਅਨਐਕਸੈਪਟੇਬਲ ਹੈਗਾ ਸੋ ਇਸ ਲਈ ਸਖਤ ਤੋਂ ਸਖਤ ਇਵਨ ਥੀ ਅਸੀਂ ਦ ਮੋਸਟ ਸਟ੍ਰਿਕਟ ਸੈਕਸ਼ਨਸ ਵੀ ਅਸੀਂ ਐਡ ਕਰਾਂਗੇ ਤੇ ਵੱਧ ਤੋਂ ਵੱਧ ਜੁਰਮਾਨਾ ਜੋ ਇਹਨਾਂ ਤਹਾਂ ਅਮਾ ਦਿੱਤਾ ਹੈ ਚਾਹੇ ਵਾਈਲਡ ਲਾਈਫ ਪ੍ਰੋਟੈਕਸ਼ਨ ਹੋਵੇ এনਵਾਇਰਨਮੈਂਟ ਪ੍ਰੋਟੈਕਸ਼ਨ ਐਕਟ ਦੇ ਤਹਿਤ ਹੋਵੇ ਉਹ ਕੀਤਾ ਜਾਏਗਾ ਜੀ ਤੁਹਾਡੇ ਪੇਰੈਂਟਸ ਨੂੰ ਕੀ ਬਿਲ ਕਰੋਗੇ ਆਪਣੇ ਬੱਚੇ ਜਿੱਦਾ ਗੇੜੇ ਉਹ ਚੈਨਲ ਰੋਲ ਲਾ ਕੇ ਜੀ ਦੇਖੋ ਜੀ ਬੱਚੇ ਛੋਟੀ ਉਮਰ ਦੇ ਹੁੰਦੇ ਨੇ ਪੇਰੈਂਟਸ ਦੇ ਆ ਰਿਸਪੌਂਸਿਬਲ ਕਿ ਉਹ ਆਪਣੇ ਬੱਚਿਆਂ ਦੇ ਉੱਤੇ ਨਿਗਰਾਨੀ ਕਰਨ ਆਪਣੇ ਬੱਚਿਆਂ ਨੂੰ ਸਹੀ ਗਾਈਡ ਕਰਨ ਤੇ ਅਸੀਂ ਇਸ ਗੱਲ ਦੇ ਪ੍ਰਤੀ ਵੀ ਬਹੁਤ ਜਾਗਰੂਕ ਹੈਗੇ ਆ ਪੁਲਿਸ ਨੂੰ ਸਪੈਸ਼ਲ ਡਾਇਰੈਕਸ਼ਨਸ ਦਿੱਤੀਆਂ ਗਈਆਂ ਨੇ ਕਿ ਜਿਸ ਬੱਚੇ ਕੋਲੋਂ ਇਸ ਤਰ੍ਹਾਂ ਦੀ ਰਿਕਵਰੀ ਹੁੰਦੀ ਹੈਗੀ ਤਾਂ ਉਹਨਾਂ ਦੇ ਪੇਰੈਂਟਸ ਨੂੰ ਵੀ ਤਾੜਨਾ ਕੀਤੀ ਜਾਏਗੀ ਜੁਰਮਾਨਾ ਕੀਤਾ ਜਾਏਗਾ ਜੋ ਆਪਣੇ ਬੱਚਿਆਂ ਉਹਨਾਂ ਦੀ ਉਹਨਾਂ ਦੇ ਬੱਚਿਆਂ ਕੋਲੋਂ ਇਸ ਤਰ੍ਹਾਂ ਦੀ ਕੋਈ ਵੀ ਚੀਜ਼ ਬਰਾਮਦ ਹੁੰਦੀ ਹੈ ਸਾਬੇ ਪਿਛਲੀ ਵਾਰ ਤੁਸੀਂ ਨੇ ਘਰ ਘਰ ਜਾ ਕੇ ਚੈਕਿੰਗ ਕੀਤੀ ਸੀ ਕੋਈ ਨਾਲ ਕੋਈ ਆਇਆ ਇਸ ਵਾਰ ਵੀ ਕੋਈ ਹੋਊਗਾ ਜੀ ਬਿਲਕੁਲ ਜੀ ਆਲਰੇਡੀ ਅਸੀਂ ਕਰ ਰਹੇ ਹਾਂ ਹੋਏਗਾ ਨਹੀਂ ਜੀ ਅਸੀਂ ਆਲਰੇਡੀ ਕਰ ਰਹੇ ਹਾਂ ਮਾਨਯੋਗ ਐਸਐਸਪੀ ਸਾਹਿਬ ਦੇ ਨਿਰਦੇਸ਼ਾਂ ਦੇ ਉੱਤੇ ਅਸੀਂ ਡਰੋਨਸ ਇਨਵੋਲਵ ਕੀਤੇ ਹੋਏ ਨੇ ਸਮਰਾਲਾ ਸਬਡਿਵੀਜ਼ਨ ਆਲਰੇਡੀ ਕਰ ਚੁੱਕੀ ਹੈ ਮਨਿਆਦੀ ਕਰਵਾਈ ਜਾ ਰਹੀ ਹੈ ਪਬਲਿਕ ਐਡਰੈਸ ਸਿਸਟਮ ਦੇ ਉੱਤੇ ਇਹਨਾਂ ਗਾਈਡਲਾਈਨਸ ਬਾਰੇ ਲੋਕਾਂ ਨੂੰ ਬੱਚਿਆਂ ਨੂੰ ਜਾਣੂ ਕੀਤਾ ਜਾ ਰਿਹਾ ਹੈ ਤਾਂ ਕਿ ਚਾਈਨਾ ਡੋਰ ਦੀ ਜਿਹੜੀ ਸੀਗੀ ਵਰਤੋਂ ਜਿਹੜੀ ਹੈਗੀ ਆ ਕਈ ਵਾਰੀ ਪਤਾ ਨਹੀਂ ਹੁੰਦਾ ਸੀ ਅਣਜਾਣ ਦੇ ਪਣੇ ਦੇ ਵਿੱਚੋਂ ਬੱਚੇ ਇਹ ਜੀ ਹਰਕਤ ਕਰਦੇ ਹੈਗੇ ਨੇ ਸੋ ਡਰੋਨ ਦੀ ਯੂਜ਼ੇਜ ਦੇ ਨਾਲ ਜਿੱਥੇ-ਜਿੱਥੇ ਸਾਨੂੰ ਇਸ ਤਰ੍ਹਾਂ ਦੀ ਕੋਈ ਵੀ ਗਤੀਵਿਧੀ ਧਿਆਨ ਵਿੱਚ ਆਏਗੀ ਲੋਕਲ ਪੁਲਿਸ ਇਮੀਡੀਏਟਲੀ ਐਕਟ ਕਰਦੇ ਹੋਏ ਉਸ ਇਨਫੋਰਮੇਸ਼ਨ ਦੇ ਉੱਤੇ ਉਸ ਵੀਡੀਓ ਫੁਟੇਜ ਦੇ ਉੱਤੇ ਕਨਸਰਨਡ ਏਰੀਆ ਨੂੰ ਚੈੱਕ ਕਰੇਗੀ ਅਤੇ ਰਿਕਵਰ ਹੋ ਕੇ ਅਸੀਂ ਮੁਕੱਦਮਾ ਦਰਜ ਕਰਾਂਗੇ ਸਰ ਇੱਕ ਸ਼ੋਰ